ਜਿੱਦਾਂ ਗੁਰਬਾਣੀ ਚ ਆਇਆ ਨਾ ਕਿ ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਹੋਏ, ਕਿ ਬੰਦਾ ਚਿੰਤਾ ਉਹਦੀ ਕਰੇ ਜਿਹੜੀ ਗੱਲ ਨਾ ਹੋਣ ਵਾਲੀ ਹੈ। ਪਰ ਜੀਵਨ ਹੈ, ਜੀਵਨ 'ਚ ਦਰਦ ਕਿਤੇ ਵੀ, ਸਿਰ ਵੀ ਦੁਖ ਸਕਦਾ, ਪੇਟ ਦਰਦ ਵੀ ਹੋ ਸਕਦੀ ਹੈ। ਰਸਤੇ 'ਚ ਜਾ ਰਹੇ ਹਾਂ, ਗੱਡੀ ਦਾ ਇੰਜਣ ਹੈ, ਇੰਜਣ 'ਚ ਖਰਾਬੀ ਵੀ ਆ ਸਕਦੀ ਹੈ। ਜਾਂ ਇਹ ਸਾਡੀ ਜ਼ਿੰਦਗੀ ਹੈ, ਅਸੀਂ ਕੰਮ ਤੇ ਜਾਂਦੇ ਹਾਂ, ਕੰਮ 'ਚ ਕੋਈ ਪ੍ਰੋਬਲਮ ਆ ਸਕਦੀ ਹੈ। ਕਿਉਂਕਿ ਇਹ ਜ਼ਿੰਦਗੀ ਦੇ ਵਿੱਚ ਮੁਸ਼ਕਿਲ ਜਾਂ ਮੁਸੀਬਤ, ਇਹਨੂੰ ਆਮ ਮੰਨ ਕੇ ਚਲੋ, ਕਿਉਂਕਿ ਜਦੋਂ ਆਪਾਂ ਕਹਾਂਗੇ ਨਾ ਆਮ ਹੈ, ਤਾਂ ਅਸੀਂ ਉਹਦੀ ਪਰਵਾਹ ਕਦੀ, ਤਾਂ ਜਦੋਂ ਹਾਏ ਮੁਸੀਬਤ ਬਹੁਤ ਬੜੀ ਮੇਰੇ ਤੇ ਹੀ ਆਂਦੀ ਹੈ। ਔਰ ਯਾਦ ਰੱਖੋ, ਹਰ ਇੱਕ ਨੂੰ ਲੱਗਦਾ ਕਿ ਮੇਰੇ ਤੇ ਹੀ ਮੁਸੀਬਤ ਆਂਦੀ ਹੈ, ਕਿਸੇ ਹੋਰ ਤੇ ਨਹੀਂ ਆਂਦੀ। ਪਰ ਜਰਾ ਗੌਰ ਨਾਲ ਦੇਖਣਾ, ਜਿੱਦਾਂ ਇੱਕ ਕਹਾਵ, ਇੱਕ ਨਾ ਛੋਟੀ ਜਿਹੀ ਕਹਾਣੀ ਹੈ, ਛੋਟੀ ਜਿਹੀ ਕਹਾਣੀ ਕਿ ਇੱਕ ਦਿਨ ਇੱਕ ਆਦਮੀ ਨੇ ਰੱਬ ਨੂੰ ਤਾਨਾ ਮਾਰਿਆ, ਰੱਬਾ ਆ ਮੈਨੂੰ ਹੀ ਦੁੱਖ ਦਿੱਤੇ ਸਾਰੇ, ਬਾਕੀ ਦੁਨੀਆ ਤਾਂ ਬੜੀ ਹੱਸ ਰਹੀ ਹੈ। ਜਿਹਨੂੰ ਪੁੱਛ ਲਓ ਕਿੱਦਾਂ, ਮੈਂ ਠੀਕ ਹਾਂ ਜੀ, ਸਾਰੇ ਠੀਕ ਠੀਕ ਕਹਿੰਦੇ ਕਿ ਮੈਂ ਹੀ ਠੀਕ ਹੈ ਨਹੀਂ। ਹੁਣ ਤੁਸੀਂ ਵੀ ਕਿਸੇ ਨੂੰ ਪੁੱਛੋ ਨਾ ਕਿੱਦਾਂ ਭਾਈ, ਤਾਂ ਕੀ ਕਹਿੰਦੇ ਹੋ? ਠੀਕ ਹੈ। ਕਿਉਂਕਿ ਇਹ ਥੋੜੀ ਕਹਿਣਾ ਹਾਏ ਮੈਂ ਬਿਮਾਰ ਹਾਂ। ਹਾਲ ਚਾਲ ਤਾਂ ਬੰਦੇ ਨੇ ਇਹੀ ਦੱਸਣਾ ਨਾ। ਪਰ ਹੁਣ ਜਿਹੜਾ ਨਾ ਸਮਝ ਹੋਏਗਾ ਉਹਨਾਂ ਕੀ ਕਹਿਣਾ ਹੈ, ਇਹ ਵੀ ਠੀਕ ਕਹਿੰਦਾ ਹੈ, ਉਹ ਵੀ ਠੀਕ ਕਹਿੰਦਾ, ਜਿਹਨੂੰ ਪੁੱਛ ਲਓ ਠੀਕ ਠੀਕ ਕਹੀ ਜਾਂਦਾ, ਹਾਏ ਮੈਂ ਹੀ ਹਾਂ ਦੁਖੀ, ਮੇਰੇ ਜੀਵਨ 'ਚ ਦੁੱਖ ਹੈ, ਬਾਕੀ ਸਾਰੇ ਤਾਂ ਠੀਕ ਹੈ। ਕਹਿੰਦੇ ਇਦਾਂ ਤਾਨਾ ਜਿਹਾ ਮਾਰਿਆ, ਰੱਬਾ ਮੈਂ ਜਿਹਨੂੰ ਪੁੱਛਦਾ, ਜਿਹੜੇ ਰਿਸ਼ਤੇਦਾਰ ਨੂੰ ਪੁੱਛ ਲਵਾਂ, ਆਂਢੀ ਗੁਆਂਢੀ ਨੂੰ ਪੁੱਛ ਲਵਾਂ, ਕਿਸੇ ਦੁਕਾਨਦਾਰ ਨੂੰ ਹਾਲ ਚਾਲ ਪੁੱਛ ਲਵਾਂ, ਸਾਰੇ ਠੀਕ ਕਹਿੰਦੇ ਕਿ ਮੈਂ ਹੀ ਹੈ, ਕਿਉਂਕਿ ਮੈਨੂੰ ਪਤਾ ਮੈਂ ਠੀਕ ਨਹੀਂ ਹੈ, ਕਿੰਨੀਆਂ ਪ੍ਰੋਬਲਮਾਂ, ਕਿੰਨੀਆਂ ਪਰੇਸ਼ਾਨੀਆਂ। ਇਸ ਲਈ ਹੇ ਪ੍ਰਮਾਤਮਾ, ਬਾਕੀਆਂ ਨੂੰ ਖੁਸ਼ੀਆਂ ਦਿੱਤੀਆਂ ਤਾਂ ਮੈਨੂੰ ਹੀ ਦੁੱਖ ਦਿੱਤੇ, ਇਹ ਤੂੰ ਮੇਰੇ ਨਾਲ ਅਨਿਆਏ ਕੀਤਾ, ਇਸ ਲਈ ਮੇਰੇ ਨਾਲ ਨਿਆਂ ਕਰ, ਅਨਿਆਏ ਨਾ ਕਰ, ਮੇਰੇ ਨਾਲ ਕੀ ਕਰ, ਇਨਸਾਫ ਕਰ। ਤੂੰ ਮੇਰੇ ਨਾਲ ਬੇਇਨਸਾਫੀ ਕੀਤੀ, ਸਭ ਨੂੰ ਖੁਸ਼ੀਆਂ, ਸਾਰੇ ਠੀਕ ਤਾਂ ਮੈਂ ਹੀ ਖਰਾਬ, ਮੇਰੇ ਜੀਵਨ 'ਚ ਖਰਾਬੀਆਂ, ਪ੍ਰੋਬਲਮ ਆ। ਤਾਂ ਉਸ ਲਈ ਰੱਬ ਨੂੰ ਜਦੋਂ ਤਾਨਾ ਮਾਰਿਆ ਤਾਂ ਰੱਬ ਦੀ ਆਵਾਜ਼ ਆਈ ਕਿ ਫਿਰ ਫਿਕਰ ਨਾ ਕਰ, ਤੂੰ ਫਿਕਰ ਨਾ ਕਰ, ਫਿਰ ਅੱਜ ਰਾਤ ਨੂੰ ਅੱਜ ਰਾਤ ਨੂੰ ਜਦੋਂ ਤੂੰ ਸੋਏਗਾ ਤਾਂ ਤੈਨੂੰ ਇੱਕ ਸੁਪਨਾ ਆਏਗਾ, ਉਹ ਸੁਪਨੇ ਵਿੱਚ ਇੱਕ ਮੈਦਾਨ ਹੋਏਗਾ, ਉਸ ਮੈਦਾਨ ਦੇ ਵਿੱਚ ਤੂੰ ਆਪਣੇ ਦੁੱਖਾਂ ਦੀ ਗਠੜੀ ਰੱਖ ਦੇਈਂ ਔਰ ਉੱਥੇ ਬਾਕੀ ਲੋਕਾਂ ਦੀਆਂ ਗਠੜੀਆਂ ਵੀ ਪਈਆਂ ਹੋਣਗੀਆਂ, ਜਿਹੜੀ ਤੈਨੂੰ ਚੰਗੀ ਲੱਗੀ ਉਹ ਚੱਕ ਲਈਂ ਤੂੰ। ਸਮਝਦੇ ਹੋ ਕਿ ਨਹੀਂ? ਜਿਹੜੀ ਗਠੜੀ ਤੈਨੂੰ ਲੱਗੇ ਉਹ ਚੱਕ ਲਿਆਈ, ਆਪਣੀ ਉੱਥੇ ਰੱਖ ਦੇਈਂ, ਤਾਂ ਕਿ ਤੈਨੂੰ ਲੱਗੇ ਦੂਜੇ ਖੁਸ਼ ਹੈ ਤਾਂ ਭਾਈ ਠੀਕ ਹੈ, ਉਹਦੀ ਗਠੜੀ ਤੂੰ ਲੈ ਲਈਂ, ਫਿਰ ਤੇਰੀ ਗਠੜੀ ਕੋਈ ਹੋਰ ਲੈ ਜਾਏਗਾ। ਤਾਂ ਇਹਨਾਂ ਮਨ 'ਚ ਸੋਚਿਆ, ਅੱਛਾ ਫਿਰ ਤਾਂ ਮੇਰੀ ਇਕੱਲੇ ਦੀ ਗਠੜੀ ਹੋਣੀ ਹੈ, ਕਿਉਂਕਿ ਹੋਰ ਤਾਂ ਸਾਰੇ ਸੁਖੀ ਹੈ, ਹੋਰ ਤਾਂ ਕਿਸੇ ਦੀ ਗਠੜੀ ਉੱਥੇ ਦੁੱਖਾਂ ਦੀ ਹੋਣੀ ਨਹੀਂ ਹੈ। ਇਸ ਲਈ ਕਹਿੰਦੇ ਰਾਤ ਨੂੰ ਸੁੱਤਾ ਤਾਂ ਜਦੋਂ ਮੈਦਾਨ ਨਜ਼ਰ ਆਇਆ, ਆਪਣੀ ਗਠੜੀ ਲੈ ਕੇ ਗਿਆ। ਜਦੋਂ ਆਪਣੀ ਗਠੜੀ ਲੈ ਕੇ ਗਿਆ ਤਾਂ ਇੰਨੀ ਗਠੜੀ ਸੀ ਦੁੱਖਾਂ ਦੀ, ਪਰ ਜਦੋਂ ਉੱਥੇ ਜਾ ਕੇ ਦੇਖਿਆ ਕਿਸੇ ਦੀ ਐਡੀ ਪੰਡ, ਕਿਸੇ ਦੀ ਐਡੀ ਪੰਡ, ਕਿਸੇ ਦੀ ਇੰਨੀ, ਘਬਰਾ ਗਿਆ ਉਹ। ਰੱਬ ਦੀ ਆਵਾਜ਼ ਆਈ ਸੁਪਨੇ 'ਚ ਹੀ, ਮੌਕਾ ਆਇਆ, ਬਦਲ ਲੈ, ਬਦਲ ਲੈ। ਜਦੋਂ ਦੇਖਿਆ ਕਿ ਤਾਂ ਬਦਲਾਂ ਕਿੰਨਾ, ਬਦਲਾਂ ਕਿਹਦੇ ਨਾਲ? ਉਹ ਸਭ ਤੋਂ ਛੋਟੀ ਗੱਠ ਤਾਂ ਮੇਰੀ ਹੈ। ਹੁਣ ਮੈਂ ਕੋਈ ਮੂਰਖ ਥੋੜੀ ਆਪਣੀ ਛੋਟੀ ਰੱਖ ਕੇ ਕਿਸੇ ਵੱਡੀ ਚੱਕ ਕੇ ਲੈ ਜਾਵਾਂ। ਨਾਲੇ ਮੈਨੂੰ ਕੀ ਪਤਾ ਅਗਲੇ ਦੀ ਗੱਠ 'ਚ ਕਿਹੜੀ ਬਿਮਾਰੀ ਹੈ। ਸਮਝਦੇ ਹੋ ਕਿ ਨਹੀਂ? ਕਿਉਂਕਿ ਆਪਣੇ ਦੁੱਖ ਦਾ ਤਾਂ ਮੈਨੂੰ ਪਤਾ ਹੈ। ਹੁਣ ਫਰਜ਼ ਕਰੋ ਜੇ ਦੁੱਖਾਂ ਦੀਆਂ ਪੋਟਲੀਆਂ ਹੋਣ ਕਿ ਲੈ ਵੀ ਆਹ ਦੁੱਖ ਦੀ ਪੋਟਲੀ 'ਚ ਪੱਥਰੀ ਹੈ, ਕੈਂਸਰ ਹੈ, ਆਹ ਪ੍ਰੋਬਲਮ, ਉਹ ਪ੍ਰੋਬਲਮ, ਜਾਂ ਬੰਦੇ ਨੂੰ ਪਤਾ ਮੇਰੇ ਪੇਟ ਦਰਦ, ਮੇਰੇ ਗੋਡਿਆਂ 'ਚ ਦਰਦ। ਹਾਂ, ਮੈਨੂੰ ਤਾਂ ਪਤਾ ਇਹ ਗਠੜੀ 'ਚ ਮੇਰੀ ਗੋਡੇ ਦਰਦ ਹੈ ਜਾਂ ਇਹ ਗਠੜੀ 'ਚ ਮੇਰੀ ਆਹ ਤਕਲੀਫ ਹੈ, ਪਰ ਉਹਦੀ ਗਠੜੀ ਚੱਕ ਲਵਾਂ, ਕੀ ਪਤਾ ਉਹ 'ਚੋਂ ਕੈਂਸਰ ਹੀ ਨਿਕਲ ਆਵੇ, ਕੀ ਪਤਾ ਉਹ 'ਚੋਂ ਉਹਦੇ 'ਚੋਂ ਗੁਰਦੇ ਫੇਲ ਨਿਕਲ ਆਣ। ਉਹ ਭਾਈ, ਜਿਹੜੀ ਗਠੜੀ ਦਾ ਪਤਾ ਹੀ ਨਹੀਂ ਉਹਦੇ ਅੰਦਰ ਕੀ ਹੈ, ਮੈਂ ਪਾਗਲ ਆ ਜਿਹੜਾ ਚੱਕ ਕੇ ਆਪਣੇ ਸਿਰ ਰੱਖਾਂ? ਕਮ ਸੇ ਕਮ ਆਪਣੇ ਦੁੱਖ ਦਾ ਪਤਾ ਤਾਂ ਹੈ ਨਾ ਕਿ ਮੈਨੂੰ ਆਹ ਦੁੱਖ ਹੈ, ਤਾਂ ਉਹਦੇ ਨਾਲ ਮੈਂ ਇੰਨੇ ਸਾਲਾਂ ਤੋਂ ਲੜ ਰਿਹਾ ਤਾਂ ਅੱਗੇ ਵੀ ਲੜ ਲਊਂ। ਪਰ ਕੋਈ ਨਵਾਂ ਦੁੱਖ ਪੱਲੇ ਪੈ ਗਿਆ ਤਾਂ ਮੇਰਾ ਸਿਸਟਮ ਹੀ ਖਰਾਬ ਹੋ ਜਾਣਾ। ਕਹਿੰਦੇ ਫਟਾਫਟ ਆਪਣੀ ਗਠੜੀ ਚੱਕ ਕੇ ਦੌੜਿਆ ਉੱਥੋਂ, ਕਿਤੇ ਰੱਬ ਹੀ ਨਾ ਕਹਿ ਦੇਵੇ ਬਦਲ, ਹੁਣ ਤੈਨੂੰ ਕਿਹਾ ਸੀ ਬਦਲ। ਕਹਿੰਦੇ ਆਪਣੀ ਗਠੜੀ ਲੈ ਕੇ ਦੌੜਿਆ। ਜਦੋਂ ਦੌੜਿਆ ਤਾਂ ਰੱਬ ਦੀ ਆਵਾਜ਼ ਹੈ, ਕਿਉਂ ਹੁਣ ਬਦਲੀ ਨਹੀਂ? ਬੜਾ ਕਹਿੰਦਾ ਸੀ ਮੈਨੂੰ ਹੀ ਦੁੱਖ ਦਿੱਤਾ, ਮੈਨੂੰ ਹੀ ਦੁੱਖ ਦਿੱਤਾ, ਹੁਣ ਮੌਕਾ ਮਿਲਿਆ ਸੀ। ਕਹਿੰਦਾ ਰੱਬਾ, ਪਤਾ ਹੀ ਹੁਣ ਲੱਗਾ ਕਿ ਸਭ ਤੋਂ ਸੁਖੀ ਮੈਂ ਆ। ਸਮਝਦੇ ਹੋ ਕਿ ਨਹੀਂ? ਇਸ ਲਈ ਇਹਨੂੰ ਕਿਹਾ ਜਾਂਦਾ ਮੈਂ ਜਾਣਿਆ ਦੁੱਖ ਉਹ ਮੁਝ ਕੋ। ਬਾਬਾ ਫਰੀਦ ਦੀ ਬਾਣੀ ਹੈ। ਬਾਬਾ ਫਰੀਦ ਕਹਿੰਦੇ ਬੰਦਾ ਸੋਚਦਾ ਮੈਂ ਹੀ ਦੁਖੀ, ਮੈਂ ਜਾਣਿਆ ਦੁੱਖ ਮੁਝ ਕੋ ਪਰ ਦੁੱਖ ਸਵਾਇਆ। ਕਹਿੰਦੇ ਜੱਗ ਦਾ ਜੋ ਜੀਵਨ ਹੈ, ਜਿੱਥੇ ਜ਼ਿੰਦਗੀ ਹੈ, ਹੁਣ ਉਹ ਜੀਵਨ ਪੇੜਾਂ ਪੌਦਿਆਂ ਅੰਦਰ ਤਾਂ ਦੁੱਖ ਉਹਨਾਂ ਨੂੰ ਵੀ, ਉਹਨਾਂ ਤੇ ਪਤਝੜ ਆਉਂਦੀ ਹੈ, ਉਹਨਾਂ ਨੂੰ ਵੀ ਕੀੜਾ ਲੱਗ ਜਾਂਦਾ ਹੈ। ਔਰ ਇੱਥੇ ਤੱਕ ਵੀ ਕਿਹਾ ਚੰਦਰ ਸੂਰਜ ਨੂੰ ਵੀ ਗ੍ਰਹਿਣ। ਭਈ ਜਿਹੜਾ ਜੀਵਨ ਚ ਆਇਆ ਹੈ ਉਹਨੂੰ ਦੁੱਖਾਂ ਪਰੇਸ਼ਾਨੀਆਂ ਦਾ ਸਾਹਮਣਾ ਤਾਂ, ਸੋ ਦੁੱਖਾਂ ਪਰੇਸ਼ਾਨੀਆਂ ਤੋਂ ਅਸੀਂ ਬਚ ਨਹੀਂ ਸਕਦੇ, ਪਰ ਆਪਣੇ ਆਪ ਨੂੰ ਅਸੀਂ ਇੰਨਾ ਮਜ਼ਬੂਤ ਬਣਾ ਸਕਦੇ ਕਿ ਦੁੱਖਾਂ ਪਰੇਸ਼ਾਨੀਆਂ ਦਾ ਅਸਰ ਸਾਡੇ ਤੇ। ਹੁਣ ਸਮਝਦਾਰ ਇਨਸਾਨ ਇਹ ਨਹੀਂ ਕਹਿੰਦਾ ਮੇਰੇ ਜੀਵਨ 'ਚ ਦੁੱਖ ਨਾ ਆਉਣ, ਬਲਕਿ ਖੁਦ ਮਿਹਨਤ ਕਰਕੇ ਇੰਨਾ ਸਟਰੋਂਗ ਬਣਾਉਂਦਾ ਆਪਣੇ ਆਪ ਨੂੰ ਕਿ ਦੁੱਖ ਆਵੇ ਵੀ ਤਾਂ ਮੈਂ ਉਹਦੇ ਨਾਲ ਲੜ ਕੇ ਉਹਨੂੰ ਹਰਾ ਸਕਾਂ। ਸਮਝਦੇ ਹੋ ਕਿ ਨਹੀਂ? ਹੁਣ ਇੱਕ ਬਾਕਸਰ ਨੇ ਜਾਂ ਇੱਕ ਫਾਈਟਰ ਨੇ ਅਗਰ ਵਰਲਡ ਚੈਂਪੀਅਨ ਬਣਨਾ ਹੋਵੇ, ਉਹ ਕਦੀ ਇਹ ਨਹੀਂ ਕਹਿੰਦਾ ਰੱਬਾ ਕੋਈ ਮੇਰੇ ਨਾਲ ਫਾਈਟ ਨਾ ਕਰੇ, ਬਸ ਸਿੱਧੇ ਹੀ ਵਰਲਡ ਚੈਂਪੀਅਨ ਬਣ ਜਾਵਾਂ। ਇਦਾਂ ਹੁੰਦੀ ਹੈ? ਉਹਨੂੰ ਪਤਾ ਫਾਈਟ ਮੈਨੂੰ ਕਰਨੀ, ਕਿਉਂਕਿ ਮੇਰੇ ਅੱਗੇ ਕੋਈ ਵੀ ਫਾਈਟਰ ਆ ਸਕਦਾ ਹੈ, ਔਰ ਜੇ ਮੈਂ ਵਰਲਡ ਚੈਂਪੀਅਨ ਬਣਨਾ ਤਾਂ ਮੈਨੂੰ ਵਰਲਡ ਚੈਂਪੀਅਨ ਦਾ ਮੁਕਾਬਲਾ ਵੀ ਕਰਨਾ। ਹੁਣ ਉੱਥੇ ਮੈਂ ਇਹ ਨਹੀਂ ਕਹਿ ਸਕਦਾ ਰੱਬਾ ਉਹ ਵਰਲਡ ਚੈਂਪੀਅਨ ਦੀ ਪਹਿਲੀ ਲੱਤ ਟੁੱਟ ਜਾਵੇ ਜਾਂ ਵਰਲਡ ਚੈਂਪੀਅਨ ਦਾ ਕੋਈ ਨੁਕਸਾਨ ਹੋ ਜਾਵੇ। ਉੱਥੇ ਨਹੀਂ, ਉੱਥੇ ਇਹ ਹੋ ਸਕਦਾ ਹੈ ਕਿ ਮੈਂ ਮਿਹਨਤ ਕਰਕੇ ਆਪਣੇ ਆਪ ਨੂੰ ਉਹ ਤੋਂ ਜ਼ਿਆਦਾ ਮਜ਼ਬੂਤ ਬਣਾਵਾਂ, ਮੈਂ ਮਿਹਨਤ ਕਰਕੇ ਆਪਣੇ ਆਪ ਨੂੰ ਉਹ ਤੋਂ ਜ਼ਿਆਦਾ ਟ੍ਰੇਨਿੰਗ ਕਰ ਕਰਕੇ ਮਜ਼ਬੂਤ ਬਣਾਵਾਂ, ਕਿਉਂਕਿ ਮੈਦਾਨ ਵਿੱਚ ਜਿੱਤ ਉਹਦੀ ਹੁੰਦੀ ਹੈ ਜਿਹੜਾ ਖੁਦ ਨੂੰ ਮਜ਼ਬੂਤ ਬਣਾਉਂਦਾ ਹੈ। ਇਸ ਲਈ ਤੁਹਾਡੇ ਜੀਵਨ 'ਚ ਦੁੱਖ ਆਵੇ ਤਾਂ ਤੁਸੀਂ ਕੀ ਕਰ ਸਕਦੇ ਹੋ ਕਿ ਦੁੱਖਾਂ ਤੋਂ ਡਰਨ ਦੀ ਬਜਾਏ ਆਪਣੇ ਵਿਸ਼ਵਾਸ ਨੂੰ, ਆਪਣੀ ਹਿੰਮਤ ਨੂੰ, ਆਪਣੇ ਹੌਸਲੇ ਨੂੰ, ਆਪਣੇ ਆਪ ਨੂੰ ਮਜ਼ਬੂਤ।
ਬਣਾ ਸਕਦੇ ਹੋ ਕਿ ਕੋਈ ਮੁਸ਼ਕਿਲ ਮੈਨੂੰ ਹਰਾ ਨਹੀਂ ਸਕਦੀ, ਕੋਈ ਤੂਫਾਨ, ਕੋਈ ਹਨੇਰੀ ਮੈਨੂੰ ਗਿਰਾ ਨਹੀਂ ਸਕਦੀ, ਕਿਉਂਕਿ ਮੈਨੂੰ ਸਹਾਰਾ ਦੇ ਕੇ ਮੇਰਾ ਮਾਲਿਕ ਮੇਰੇ ਨਾਲ ਖੜਾ ਹੈ। ਮੈਨੂੰ ਸਹਾਰਾ ਦੇਣ ਲਈ ਮੇਰਾ ਮਾਲਿਕ ਮੇਰੇ ਨਾਲ ਖੜਾ ਹੈ। ਤਾਂ ਜਿਹਦੇ ਨਾਲ ਮੇਰਾ ਉਹਦਾ ਮਾਲਿਕ ਖੜਾ ਹੋਵੇ, ਫਿਰ ਕੋਈ ਦੁੱਖ ਉਹਨੂੰ ਹਰਾ, ਕੋਈ ਦੁੱਖ ਉਹਨੂੰ ਗਿਰਾ, ਤਾਂ ਫਿਰ ਬੰਦਾ ਆਪੇ ਮਜ਼ਬੂਤ ਹੁੰਦਾ ਚਲਾ ਜਾਂਦਾ ਹੈ। ਖੁਦ ਨੂੰ ਮਜ਼ਬੂਤ ਬਣਾਓ, ਕਿਉਂਕਿ ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ ਦੁੱਖ ਸਵਾਇਆ ਜੱਗ, ਉੱਚੇ ਚੜ੍ਹ ਕੇ ਦੇਖਿਆ ਤੋ ਘਰ ਘਰ ਇਹੋ। ਇਹ ਦੁੱਖਾਂ ਦੀ ਅੱਗ ਸਾਰੇ ਪਾਸੇ ਬਲ ਰਹੀ ਹੈ। ਇਸ ਕਰਕੇ ਇੱਥੇ ਕੀ ਕਰਨਾ ਹੈ? ਦੁੱਖਾਂ ਦੀ ਅੱਗ ਤਾਂ ਬਲਦੀ ਰਹਿਣੀ ਹੈ, ਪਰ ਆਓ ਆਪਣੇ ਆਪ ਨੂੰ ਇਦਾਂ ਦਾ ਕਵਚ ਬਣਾ ਲਈਏ, ਆਪਣੇ ਚਾਰੋਂ ਤਰਫ ਇਦਾਂ ਦਾ ਕਵਚ ਬਣਾ ਲਈਏ ਕਿ ਉਹ ਅੱਗ ਦਾ ਅਸਰ ਸਾਡੇ ਤੇ, ਜਿੱਦਾਂ ਫਾਇਰ ਬ੍ਰਿਗੇਡ ਵਾਲੇ ਹੁੰਦੇ ਨੇ, ਉਹਨਾਂ ਨੂੰ ਪਤਾ ਹੈ ਬਲਦੀ ਹੋਈ ਅੱਗ ਵਿੱਚੋਂ ਸਮਾਨ ਬਚਾਉਣਾ, ਲੋਕਾਂ ਨੂੰ ਬਚਾਉਣਾ ਸਾਡਾ। ਹੁਣ ਇਹ ਥੋੜੀ ਕਹਿਣਗੇ ਕਿਤੇ ਅੱਗ ਹੀ ਨਾ ਲੱਗੇ, ਕਿਉਂਕਿ ਉਹਨਾਂ ਨੂੰ ਪਤਾ ਇਹ ਤਾਂ ਨੇਚਰ ਹੈ, ਕਿਤੇ ਅੱਗ ਲੱਗ। ਉਹ ਟ੍ਰੇਨਿੰਗ ਲੈਂਦੇ ਹੈ, ਉਹ ਆਪਣੇ ਆਪ ਨੂੰ ਤਿਆਰ ਕਰਦੇ ਹੈ, ਉਹ ਟ੍ਰੇਨਿੰਗ ਲੈ ਕੇ ਪਹਿਲਾਂ ਹੀ ਤਿਆਰ ਹੈ ਕਿ ਜਿਸ ਅੱਗ ਤੋਂ ਲੋਕ ਡਰ ਕੇ ਦੌੜਦੇ ਐ, ਉਹ ਆਪਣੀ ਮਰਜ਼ੀ ਨਾਲ ਉਹ 'ਚ ਵੜਦੇ ਐ। ਵੜਦੇ ਆ ਕਿ ਨਹੀਂ? ਜਵਾਬ ਦੇ ਦਿਓ ਕਿ ਕਿਹੜੇ ਵੜਦੇ? ਫਾਇਰ ਬ੍ਰਿਗੇਡ ਵਾਲੇ, ਸਮਝਦੇ ਹੋ ਕਿ ਨਹੀਂ? ਉਹ ਕਿਉਂ ਉਹ 'ਚ ਵੜਦੇ ਐ? ਕਿਉਂਕਿ ਟ੍ਰੇਨਿੰਗ ਹੈ ਉਹਨਾਂ ਕੋਲ ਕਿ ਅੱਗ ਤੋਂ ਬਚਿਆ ਕਿੱਦਾਂ ਜਾ ਸਕਦਾ ਹੈ। ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਕਿਸੇ ਨੂੰ ਛੇ ਮਹੀਨੇ ਦੀ, ਕਿਸੇ ਨੂੰ ਸਾਲ ਦੀ ਟ੍ਰੇਨਿੰਗ ਜਦੋਂ ਦਿੱਤੀ ਜਾਂਦੀ ਹੈ, ਤਾਂ ਫਿਰ ਟ੍ਰੇਨਿੰਗ ਦੇ ਨਾਲ ਨਾਲ ਉਹਨਾਂ ਦੇ ਕੋਲ ਕੱਪੜਾ ਵੀ ਫਾਇਰ ਪ੍ਰੂਫ ਹੁੰਦਾ ਹੈ। ਦੇਖਿਆ ਨਾ, ਉਹ ਚਿਹਰੇ ਤੇ ਵੀ ਪਾਇਆ ਹੁੰਦਾ ਹੈ, ਕੱਪੜਾ ਵੀ ਇਦਾਂ ਦਾ ਪਾਇਆ ਹੁੰਦਾ ਹੈ ਤਾਂ ਕਿ ਅੱਗ ਦਾ ਅਸਰ ਸਾਡੇ ਤੇ, ਕਿਉਂਕਿ ਉਹਨਾਂ ਨੂੰ ਪਤਾ ਜੇ ਇਹ ਕੰਮ 'ਚ ਪਏ ਆ ਤਾਂ ਅੱਗ ਕਿਤੇ ਵੀ। ਇਸ ਲਈ ਆਪਣੀ ਟ੍ਰੇਨਿੰਗ ਲੈ ਕੇ ਉਹ ਆਪਣੇ ਆਪ ਨੂੰ ਇਦਾਂ ਦਾ ਬਣਾ ਲੈਂਦੇ ਆ ਕਿ ਅੱਗ 'ਚ ਹੀ ਗੁਜ਼ਰ ਕੇ ਉਹ ਕੀਮਤੀ ਸਮਾਨ ਕੱਢ ਲੈਂਦੇ ਆ ਔਰ ਅੱਗ ਦਾ ਵੀ ਅਸਰ ਉਹਨਾਂ ਤੇ। ਤਾਂ ਹੁਣ ਤੁਸੀਂ ਸੋਚੋ, ਤੁਸੀਂ ਕਿਉਂ ਨਹੀਂ ਟ੍ਰੇਨਿੰਗ ਲੈਂਦੇ? ਕਿ ਅਗਰ ਜੀਵਨ 'ਚ ਦੁੱਖਾਂ ਦੀ ਅੱਗ ਹੈ, ਜਿੱਦਾਂ ਬਾਬਾ ਫਰੀਦ ਨੇ ਕਿਹਾ ਕਿ ਘਰ ਘਰ ਇਹੋ ਅੱਗ, ਅਗਰ ਇਹ ਦੁੱਖਾਂ ਦੀ ਅੱਗ ਹੈ ਤਾਂ ਯਾਦ ਰੱਖੋ ਤੁਸੀਂ ਵੀ ਉਹ ਟ੍ਰੇਨਿੰਗ ਲੈ ਸਕਦੇ ਹੋ ਕਿ ਦੁੱਖਾਂ ਦੀ ਅੱਗ ਵਿੱਚ ਆਰਾਮ ਨਾਲ ਜਾਓ ਔਰ ਆਪਣੀ ਕੀਮਤੀ ਜ਼ਿੰਦਗੀ ਨੂੰ ਬਚਾ ਕੇ ਬਾਹਰ ਆ ਜਾਓ। ਇਹ ਟ੍ਰੇਨਿੰਗ ਲੈ ਸਕਦੇ ਹੋ। ਪਰ ਇਨਸਾਨ ਕੀ ਕਰਦਾ? ਟ੍ਰੇਨਿੰਗ ਲੈਣ ਦੀ ਬਜਾਏ ਉਹਦੀ ਜ਼ਿੰਦਗੀ ਦੁੱਖਾਂ ਦੀ ਅੱਗ 'ਚ ਹੀ ਸੜ ਸੜ ਕੇ ਸੁਆਹ। ਅੱਜ ਇਨਸਾਨ ਦੀ ਹਾਲਤ ਕੀ ਹੈ, ਜਰਾ ਸਮਝ ਲੈਣਾ ਸਾਰਿਆਂ ਨੇ। ਇਨਸਾਨ ਦੀ ਹਾਲਤ ਕੀ ਹੈ ਕਿ ਇੱਕ ਨਾ ਇੱਕ ਬਹੁਤ ਬੜਾ ਸੇਠ ਸੀ ਔਰ ਬੜਾ ਅਮੀਰ, ਬੜਾ ਧਨੀ, ਔਰ ਉਹਦੇ ਘਰ ਦੇ ਵਿੱਚ ਟੇਬਲ ਤੇ ਜੋ ਸਮਾਨ ਵੀ ਰੱਖਿਆ ਜਾਂਦਾ ਸੀ ਨਾ, ਗਲਾਸ, ਮੂਰਤੀਆਂ, ਉਹਦੀ ਕੀਮਤ ਵੀ ਲੱਖਾਂ ਕਰੋੜਾਂ 'ਚ ਸੀ। ਇੰਨਾ ਅਮੀਰ, ਬਰਤਨ ਵੀ ਸੋਨੇ ਦੇ। ਇੱਕ ਦਿਨ ਕੀ ਹੋਇਆ, ਉਹ ਸੇਠ ਦੇ ਘਰ 'ਚ ਲੱਗ ਗਈ ਅੱਗ।
ਔਰ ਉਸੇ ਸੇਠ ਦੇ ਘਰ ਦੇ ਵਿੱਚ ਇੱਕ ਬੱਚਾ ਸੀ ਜਿਹਦੀ ਉਮਰ ਸੀ ਇੱਕ ਸਾਲ ਦੀ, ਯਾਨੀ ਉਹਦਾ ਇੱਕ ਬੇਟਾ ਜਿਹਦੀ ਉਮਰ ਕਿੰਨੀ ਸੀ? ਇੱਕ ਸਾਲ ਦੀ। ਔਰ ਸੇਠ ਔਰ ਉਹਦੀ ਪਤਨੀ ਬੱਚੇ ਨੂੰ ਬੜਾ ਪਿਆਰ ਕਰਦੇ ਸੀ। ਪਰ ਇੱਕ ਦਿਨ ਹੋਇਆ, ਰਾਤ ਨੂੰ ਲੱਗ ਗਈ ਅੱਗ, ਹਫੜਾ ਤਫੜੀ 'ਚ ਸਾਰੇ ਬਾਹਰ ਦੌੜੇ, ਨੌਕਰ ਲੱਗ ਗਏ ਸਮਾਨ ਬਚਾਉਣ ਨੂੰ, ਕਿਉਂਕਿ ਜਿੱਦਾਂ ਦੱਸਿਆ ਇੱਕ ਇੱਕ ਟੇਬਲ ਤੇ ਪਿਆ ਹੋਇਆ ਜੋ ਗੁਲਦਸਤਾ ਸੀ ਉਹ ਵੀ ਲੱਖਾਂ ਦਾ ਸੀ। ਇਸ ਲਈ ਕਹਿੰਦੇ ਜਿੰਨਾ ਹੋ ਸਕੇ ਸਮਾਨ ਬਚਾਈਏ। ਸੋ ਕੋਈ ਗੁਲਦਸਤਾ ਕੱਢ ਰਿਹਾ, ਕੋਈ ਸੋਨੇ ਨੂੰ ਬਚਾ ਰਿਹਾ ਹੈ, ਕੋਈ ਤਿਜੋਰੀ ਚੋਂ ਪੈਸਾ ਕੱਢ ਰਿਹਾ ਹੈ। ਸੇਠ ਵੀ ਲੱਗਾ, ਸਠਾਣੀ ਵੀ ਲੱਗੀ, ਕਰਦੇ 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 ਸਾਰਾ ਸਮਾਨ ਬਾਹਰ ਲਿਆ ਰਹੇ। ਹਫੜਾ ਤਫੜੀ 'ਚ ਧੂੰਆਂ ਹੀ ਧੂੰਆਂ, ਅੱਗ ਚਾਰੋਂ ਪਾਸੇ। ਔਰ ਜਦੋਂ ਸਾਰੇ ਬਾਹਰ ਆਏ ਤਾਂ ਸੇਠ ਨੇ ਸਠਾਣੀ ਨੂੰ ਦੇਖਿਆ, ਹੈ ਬੇਟਾ ਕਿੱਥੇ ਹੈ? ਉਹ ਸਠਾਣੀ ਕਹਿੰਦੀ ਮੈਂ ਤਾਂ ਸੋਚਿਆ ਤੁਹਾਡੇ ਕੋਲ ਹੈ, ਤੁਸੀਂ ਨਹੀਂ ਚੱਕਿਆ ਉਹਨੂੰ। ਸੇਠ ਕਹਿੰਦਾ ਮੈਂ ਸੋਚਿਆ ਤੂੰ ਚੱਕ ਲਿਆ ਹੋਣਾ ਹੈ। ਤਾਂ ਹੁਣ ਕਹਿੰਦੇ ਜਦ ਨੂੰ ਮਹਿਲ ਜੋ ਕੋਠੀ ਸੀ ਸੜ ਕੇ ਸੁਆਹ, ਸਮਾਨ ਤਾਂ ਬਚਾ ਲਿਆ ਪਰ ਘਰ ਦਾ ਅਸਲੀ ਮਾਲਕ ਜੋ ਸੀ ਹਫੜਾ ਤਫੜੀ 'ਚ ਸਮਾਨ ਬਚਾਉਂਦਿਆਂ ਬਚਾਉਂਦਿਆਂ ਉਹ ਕੀ ਹੋ ਗਿਆ? ਇਹਨੂੰ ਸਮਝਦਾਰੀ ਕਵਾਂਗੇ। ਸਮਝਦਾਰ ਹੁੰਦਾ ਤਾਂ ਪਹਿਲਾਂ ਘਰ ਦੇ ਮਾਲਿਕ ਨੂੰ ਬਚਾਉਂਦੇ ਕਿ ਆਉਣ ਵਾਲਾ ਸਮਾਂ ਮਾਲਕ ਤਾਂ ਉਹ ਹੈ ਭਾਈ, ਇਹਨੂੰ ਬਚਾਈਏ ਪਹਿਲਾਂ। ਅਗਰ ਮਾਲਿਕ ਸਲਾਮਤ ਹੈ ਤਾਂ ਸਮਾਨ ਤਾਂ ਫਿਰ ਵੀ ਕਮਾਇਆ ਜਾ। ਹੁਣ ਉਹ ਸੇਠ ਨੂੰ ਕੀ ਕਵਾਂਗੇ, ਸੇਠਾਣੀ ਨੂੰ ਕੀ ਕਵਾਂਗੇ? ਅਕਲਮੰਦ, ਸਮਝਦਾਰ, ਬੇਵਕੂਫ, ਮੂਰਖ। ਤਾਂ ਜੇ ਮੂਰਖਤਾ ਤੁਸੀਂ ਵੀ ਕਰ ਰਹੇ ਹੋ, ਆਪਣੇ ਜੀਵਨ ਨੂੰ ਬਚਾਉਣ ਦੀ ਬਜਾਏ ਸਵਾਦਾਂ 'ਚ ਹੀ ਲੱਗੇ ਹੋਏ ਹੋ, ਆਨੰਦ 'ਚ ਹੀ ਲੱਗੇ ਹੋਏ ਆ। ਆ ਸ਼ਰਾਬ ਪੀ ਕੇ ਆਹ ਮਜ਼ਾ ਲੈਣਾ ਹੈ, ਆ ਫਲਾਨਾ ਕਰਕੇ ਆਹ ਮਜ਼ਾ ਲੈਣਾ। ਉਹ ਜੀਵਨ ਖਤਮ ਹੁੰਦਾ ਜਾ ਰਿਹਾ ਹਰ ਦਿਨ, ਜੀਵਨ ਖਤਮ ਹੁੰਦਾ ਜਾ ਰਿਹਾ ਹਰ ਪਲ। ਆਪਣੇ ਜੀਵਨ ਨੂੰ ਸੰਭਾਲਣ ਦੀ ਬਜਾਏ, ਜੀਵਨ ਨੂੰ ਬਚਾਉਣ ਦੀ ਬਜਾਏ ਅਸੀਂ ਜ਼ਮੀਨਾਂ, ਸੋਨਾ, ਚਾਂਦੀ, ਹੀਰੇ, ਜਵਾਹਰਾਤ ਬਚਾਉਣ ਦੇ ਪਿੱਛੇ ਆਪਣਾ ਜੀਵਨ ਗਵਾਈ। ਦੇਖਿਆ ਕਿ ਨਹੀਂ? ਚਾਰ ਮਰਲੇ ਦੀ ਖਾਤਰ ਬੰਦਾ ਲੜਦਾ ਹੈ, ਡਾਂਗਾਂ ਖਾਂਦਾ ਹੈ, ਹਸਪੀਟਲ ਜਾਂਦਾ ਹੈ, ਜੀਵਨ ਖਤਮ, ਜ਼ਮੀਨ ਉੱਥੇ ਪਈ ਰਹਿ ਜਾਂਦੀ ਹੈ। ਪੈਸੇ ਦੀ ਖਾਤਰ ਹਾਏ ਮੇਰਾ ਪੈਸਾ ਚਲਾ ਗਿਆ ਸੋਚ ਕੇ ਅਟੈਕ ਆ ਜਾਂਦਾ ਹੈ, ਰਾਤ ਨੂੰ ਰੋਂਦਾ ਹੈ, ਹੁੰਦਾ ਕਿ ਨਹੀਂ? ਹਾਏ ਮੇਰਾ ਪੈਸਾ ਨੁਕਸਾਨ ਹੋ ਗਿਆ, ਏਜੰਟ ਲੈ ਕੇ ਦੌੜ ਗਿਆ ਇੰਨੇ ਲੱਖ, ਉਹ ਫਲਾਨਾ, ਉਹ ਭਾਈ ਪੈਸਾ ਲੈ ਗਿਆ, ਪਰ ਆਪਣੇ ਜੀਵਨ ਨੂੰ ਬਚਾ, ਕਿਉਂਕਿ ਅਸਲੀ ਕੀਮਤੀ ਤੇਰੀ ਜ਼ਿੰਦਗੀ ਹੈ, ਇਹਨੂੰ ਸੰਭਾਲ। ਪਰ ਉਹਦੇ ਪਿੱਛੇ ਅਗਰ ਇਹਨੂੰ ਗਵਾਈ ਜਾਏਗਾ ਤੇ ਸਮਝਦਾਰੀ ਨਹੀਂ ਹੈ। ਅਗਰ ਜੀਵਨ ਹੈ, ਕਹਿੰਦੇ ਜਾਨ ਹੈ ਤਾਂ ਅਗਰ ਤੁਹਾਡਾ ਜੀਵਨ ਸਲਾਮਤ ਹੈ ਤਾਂ ਤੁਸੀਂ ਜੀਵਨ 'ਚ ਬਹੁਤ ਕੁਝ ਹਾਸਲ ਕਰ ਸਕਦੇ ਹੋ। ਜਿੱਦਾਂ ਅਸੀਂ ਕਈ ਵਾਰ ਦੱਸੀਦਾ ਹੈ, ਅੱਜ ਦਸ ਗਿਆ ਹੈ ਤਾਂ ਕੱਲ੍ਹ ਨੂੰ ਵੀਹ ਆ ਵੀ ਜਾਏਗਾ, ਪਰ ਉਹਦੇ ਵਾਸਤੇ ਜ਼ਿੰਦਗੀ ਚਾਹੀਦੀ ਹੈ। ਪਰ ਜੇ ਉਹ ਦਸ ਦੇ ਪਿੱਛੇ ਰੋ ਰੋ ਕੇ ਆਪਣੀ ਜ਼ਿੰਦਗੀ ਨੂੰ ਕੁਝ ਕਰ ਲਿਆ ਤਾਂ ਫਿਰ ਦਸ ਤਾਂ ਗਿਆ ਹੀ, ਸਭ ਤੋਂ ਕੀਮਤੀ ਜ਼ਿੰਦਗੀ ਵੀ ਗਈ, ਹਾਸਲ ਕੁਝ ਨਹੀਂ ਹੋਇਆ, ਉਲਟਾ ਗੁਆ।
ਜਵਾਬ ਦੇ ਦਿਓ ਜ਼ਰਾ। ਇਸ ਲਈ ਅੱਜ ਬੰਦਾ ਵੀ ਉਹੀ ਆ, ਸੋਨਾ ਬਚਾ ਲਓ, ਆ ਕੱਪੜਾ ਬਚਾ ਲਓ, ਆ ਕੀਮਤੀ ਸਮਾਨ ਬਚਾ ਲਓ, ਪਰ ਆਪਣੇ ਜੀਵਨ ਨੂੰ ਬਚਾਉਣ ਦੀ ਕੋਸ਼ਿਸ਼ ਕਦੀ ਤਾਂ ਥੋੜਾ ਜੀਵਨ ਵਾਸਤੇ ਵੀ ਟਾਈਮ ਕੱਢੋ। ਔਰ ਜੀਵਨ ਵਾਸਤੇ ਟਾਈਮ ਕੱਢਣ ਦਾ ਮਤਲਬ ਹੈ ਸਿਮਰਨ ਕਰੋ, ਧਿਆਨ ਕਰੋ, ਕੋਈ ਐਕਸਰਸਾਈਜ਼ ਕਰੋ ਤਾਂ ਕਿ ਸਰੀਰ ਵੀ ਫਿੱਟ ਰਵੇ। ਸਿਮਰਨ ਕਰੋ ਤਾਂ ਕਿ ਮਾਈਂਡ ਵੀ ਸਟਰੋਂਗ ਬਣੇ, ਕਿਉਂਕਿ ਮਾਈਂਡ ਸਟਰੋਂਗ ਹੋਏਗਾ ਬੰਦਗੀ ਕਰਨ ਨਾਲ, ਸਿਮਰਨ ਕਰਨ ਨਾਲ, ਧਿਆਨ ਕਰਨ ਨਾਲ ਮਾਈਂਡ ਸਟਰੋਂਗ ਹੋਏਗਾ ਤਾਂ ਰਸਤੇ 'ਚ ਆਉਣ ਵਾਲੀ ਹਰ ਮੁਸ਼ਕਿਲ ਦਾ ਹੱਲ ਅਸੀਂ ਚੁਟਕੀ ਨਾਲ ਹੀ ਕਰ ਦੇਵਾਂਗੇ। ਸਮਝਦੇ ਹੋ ਕਿ ਨਹੀਂ? ਇਹ ਅੰਦਰ ਤੁਹਾਡੇ ਸ਼ਕਤੀ ਹੈ, ਅੰਦਰ ਤੁਹਾਡੇ ਕੀ ਹੈ? ਸ਼ਕਤੀ ਹੈ। ਤਾਂ ਹੀ ਅਸੀਂ ਕਈ ਵਾਰ ਕਹੀਦਾ ਉਹਨੂੰ ਜਗਾਉਣ ਦੀ ਕੋਸ਼ਿਸ਼ ਕਰੋ, ਉਹਨੂੰ ਸਮਝਣ ਦੀ ਕੋਸ਼ਿਸ਼ ਕਰੋ। ਪਰ ਇਨਸਾਨ ਜਿੱਦਾਂ ਦੱਸਿਆ, ਇੰਨਾ ਕੀਮਤੀ ਜੀਵਨ ਵਿਅਰਥ ਦੀਆਂ ਚੀਜ਼ਾਂ ਨੂੰ ਇਕੱਠਾ ਕਰਨ ਵਿੱਚ ਹੀ ਗਵਾ ਦਿੰਦਾ ਹੈ, ਇੰਨੇ ਕੀਮਤੀ ਸਾਲ। ਠੀਕ ਹੈ, ਧਨ ਜ਼ਰੂਰੀ ਹੈ, ਕੱਪੜਾ ਜ਼ਰੂਰੀ ਹੈ, ਮਕਾਨ ਜ਼ਰੂਰੀ ਹੈ, ਪਰ ਇਹਨੂੰ ਇਦਾਂ ਉਪਯੋਗ ਵਿੱਚ ਲਿਆਓ ਕਿ ਤੁਹਾਡੇ ਜੀਵਨ 'ਚ ਫਾਇਦਾ ਹੋਵੇ, ਲਾਭ ਹੋਵੇ। ਜਿੱਦਾਂ ਹੀ ਦੱਸਿਆ ਨਾ ਕਿ ਧਨ ਨੂੰ ਤੁਸੀਂ ਬੁਰੇ ਪਾਸੇ ਖਰਚ ਕੇ ਆਪਣਾ ਨੁਕਸਾਨ ਵੀ ਕਰ ਸਕਦੇ ਹੋ, ਤਾਂ ਸਹੀ ਪਾਸੇ ਖਰਚ ਕੇ ਆਪਣਾ ਲਾਭ ਵੀ। ਹੁਣ ਫਰਜ਼ ਕਰੋ ਅੱਜ ਤੁਸੀਂ ਕਹੋ ਜੀ ਮੈਂ ਦਰਬਾਰ ਤੇ ਆਉਣ ਵਾਸਤੇ ਸੌ ਰੁਪਇਆ ਕਿਰਾਇਆ ਲਾਇਆ, ਸੌ ਰੁਪਇਆ ਕਿਰਾਇਆ ਜ਼ਰੂਰ ਲਾਇਆ, ਪਰ ਉਹਦੇ ਬਦਲੇ ਆ ਗਿਆਨ ਜੋ ਮਿਲਣਾ ਹੈ ਨਾ, ਇਹਨਾਂ ਤੈਨੂੰ ਲੱਖਾਂ ਕਰੋੜਾਂ ਦੀ ਕਮਾਈ ਕਰਾ ਦੇਣੀ ਹੈ। ਸਮਝ ਲੈਣਾ ਜ਼ਰਾ ਸਾਰਿਆਂ ਨੇ। ਤਾਂ ਹੀ ਤਾਂ ਬੜੇ ਬੜੇ ਬਿਜ਼ਨਸਮੈਨ ਕਿਤੇ ਟ੍ਰੇਨਿੰਗ ਲੈਣ ਜਾਂਦੇ ਆ ਨਾ ਬਿਜ਼ਨਸ ਦੀ, ਲੱਖਾਂ ਰੁਪਇਆ ਮਹੀਨੇ ਦਾ ਉਹਦਾ ਫੀਸ ਭਰਦੇ ਐ। ਤਾਂ ਕੋਈ ਪੁੱਛੇ ਭਾਈ ਇੱਕ ਮਹੀਨੇ ਵਾਸਤੇ ਲੱਖਾਂ ਭਰ ਰਹੇ ਹੋ? ਉਹ ਕਹਿੰਦੇ ਇਹ ਟ੍ਰੇਨਿੰਗ ਨੇ ਸਾਨੂੰ ਕਮਾਣੇ ਵੀ ਇਹੀ ਕਰੋੜਾਂ ਹੀ ਆ ਫਿਰ। ਸਮਝਦੇ ਹੋ ਕਿ ਨਹੀਂ? ਇਸ ਲਈ ਨੇਕ ਪਾਸੇ ਜਾਣ ਲੱਗਿਆ, ਕਿਉਂਕਿ ਸਭ ਤੋਂ ਬੜੀ ਇਨਵੈਸਟਮੈਂਟ ਜਿਹੜੀ ਹੁੰਦੀ ਨਾ ਬੰਦੇ ਦੀ, ਉਹ ਇਨਵੈਸਟਮੈਂਟ, ਜਦੋਂ ਬੰਦਾ ਕਹਿੰਦਾ ਮੈਂ ਇਨਵੈਸਟ ਕੀਤਾ ਆਪਣਾ ਪੈਸਾ, ਤਾਂ ਸਭ ਤੋਂ ਬੜੀ ਇਨਵੈਸਟਮੈਂਟ ਬੰਦੇ ਦੀ ਇਹ ਹੁੰਦੀ ਹੈ ਉੱਥੇ ਪੈਸਾ ਲਾਣਾ ਜਿੱਥੇ ਉਹਨੂੰ ਹਿੰਮਤ ਮਿਲੇ, ਹੌਸਲਾ ਮਿਲੇ, ਗਿਆਨ ਮਿਲੇ, ਸਮਝ ਮਿਲੇ, ਸਵਸਥ ਮਿਲੇ, ਤੰਦਰੁਸਤੀ ਮਿਲੇ, ਕਿਉਂਕਿ ਸਭ ਤੋਂ ਬੜਾ ਧਨ ਵੀ, ਸਮਝੇ। ਪਰ ਜੇ ਪੈਸੇ ਨੂੰ ਉੱਥੇ ਲਾਈਏ ਜਿੱਥੇ ਸਾਡੀ ਹੈਲਥ ਹੀ ਜਾਵੇ, ਸਾਡਾ ਅਗਿਆਨ ਵਧੇ, ਸਾਡੇ ਅੰਦਰ ਗੁੱਸਾ ਵਧੇ, ਸਾਡੇ ਅੰਦਰ ਕ੍ਰੋਧ ਵਧੇ, ਸਾਡੇ ਅੰਦਰ ਲੜਾਈ ਝਗੜੇ ਦੀ ਭਾਵਨਾ ਵਧੇ, ਕਿਉਂਕਿ ਦੇਖਿਆ ਨਾ ਬੰਦਾ ਪੱਬਾਂ ਕਲੱਬਾਂ 'ਚ ਜਾ ਕੇ, ਥੀਏਟਰਾਂ 'ਚ ਜਾ ਕੇ ਕੋਈ ਮਾਰ ਕਾਟ ਵਾਲੀ ਫਿਲਮ ਦੇਖਦਾ ਹੈ, ਤਾਂ ਫਿਰ ਅੰਦਰ ਭਰਦਾ ਭਰਦਾ ਕੀ ਹੈ? ਫਿਰ ਅੰਦਰ ਹਿੰਸਾ ਹੀ ਆਉਂਦੀ ਹੈ, ਫਿਰ ਫਿਰ ਲੜਨ ਨਹੀਂ ਹੁੰਦਾ ਤਿਆਰ। ਯਾਨੀ ਟਾਈਮ ਵੀ ਦਿੱਤਾ ਪਰ ਸਿੱਖਿਆ ਕੀ? ਔਰ ਜੇ ਸਤਸੰਗ ਵਿੱਚ ਜਾਵਾਂਗੇ ਤਾਂ ਪਿਆਰ ਵੱਧਦਾ ਹੈ, ਸਤਸੰਗ 'ਚ ਜਾਵਾਂਗੇ ਤਾਂ ਵਿਸ਼ਵਾਸ ਵੱਧਦਾ ਹੈ, ਕਿਉਂਕਿ फकीरों की सोहबत ने मुझे प्रेम और विश्वास का वो सबक पढ़ाया है, मिटाकर डर और चिंता सारे खुशियों से जीना सिखाया है। ਹੁਣ ਆਹ ਜਿਹੜੀ ਕਲਾਸ ਵਿੱਚ ਤੁਸੀਂ ਬੈਠੇ ਹੋ ਨਾ ਸਤਸੰਗ ਵਿੱਚ, ਅਗਰ ਇੱਥੇ ਆ ਕੇ ਬੈਠੋਗੇ ਤਾਂ ਤੁਸੀਂ ਉਹ ਸਬਕ ਪੜ੍ਹੋਗੇ ਕਿ ਜਿਹਦੇ ਨਾਲ ਤੁਹਾਡੀ ਜ਼ਿੰਦਗੀ ਨਿਡਰਤਾ ਦੇ ਨਾਲ, ਬੇਫਿਕਰੀ ਦੇ ਨਾਲ, ਖੁਸ਼ੀਆਂ ਨਾਲ ਆਨੰਦ ਲੈਂਦਿਆਂ ਹੋਇਆਂ ਗੁਜ਼ਰੇਗੀ। ਪਰ ਉਹਦੇ ਵਾਸਤੇ ਫਕੀਰਾਂ ਦੀ ਸੋਹਬਤ ਬਹਿ ਕੇ ਪ੍ਰੇਮ ਔਰ ਵਿਸ਼ਵਾਸ ਦਾ ਸਬਕ ਪੜ੍ਹਨਾ ਪੈਣਾ ਹੈ। ਇਸ ਲਈ ਆਪਣੇ ਜੀਵਨ ਨੂੰ ਬਚਾਉਣਾ ਹੈ ਪਹਿਲਾਂ ਅਸੀਂ। ਔਰ ਜੀਵਨ ਦਾ ਮਤਲਬ ਕੀ ਹੈ, ਸਮਝ ਲੱਗ ਸਮਝਦੇ ਹੋ ਕਿ ਨਹੀਂ? ਕਿਉਂਕਿ ਆ ਜਿਹੜੇ ਪਲ ਪਲ ਜਾ ਰਹੇ ਨੇ, ਜੀਵਨ ਹੀ ਹੈ ਇਹ। ਇਹਨੂੰ ਸਿਰਫ ਪਲ ਨਾ ਸਮਝੋ, ਇਹ ਮੇਰਾ ਜੀਵਨ ਹੀ ਗੁਜ਼ਰ ਰਿਹਾ ਹੈ। ਇਸ ਲਈ ਉਹ ਸੇਠ ਵਾਲੀ ਮੂਰਖਤਾ ਨਹੀਂ ਕਰਨੀ ਕਿ ਪੈਸਾ ਬਚਾਈਏ, ਕੱਪੜਾ ਬਚਾਈਏ, ਪਰ ਆਪਣੇ ਜੀਵਨ ਨੂੰ ਗੁਆਈ। ਹੁਣ ਕਈ ਵਾਰ ਦੇਖੋ ਨਾ, ਬੰਦਾ ਕਹਿੰਦਾ ਵੀ ਮੈਂ ਸੋਲਾਂ ਘੰਟੇ ਕੰਮ ਕਰਦਾ ਆ। ਸੋਲਾਂ ਘੰਟੇ ਕੰਮ ਕਰਕੇ ਕੱਪੜਾ ਕਮਾ ਲੇਗਾ, ਪਰ ਹੈਲਥ ਗਈ, ਸਿਹਤ ਗਈ, ਸਮਝਦੇ ਹੋ ਕਿ ਨਹੀਂ? ਤਾਂ ਪਾਇਆ ਕੀ ਫਿਰ? ਜਿੱਦਾਂ ਅਸੀਂ ਕਈ ਵਾਰ ਦੱਸੀਦਾ ਹੈ ਕਿ ਬੰਦਾ ਕਹਿੰਦਾ ਓਵਰ ਟਾਈਮ ਕਰਕੇ ਮੈਂ ਦਸ ਲੱਖ ਕਮਾਉਣਾ ਹੈ, ਵੀਹ ਲੱਖ ਕਮਾਉਣਾ ਹੈ, ਪੰਜਾਹ ਲੱਖ ਜੋੜਨਾ ਹੈ, ਤਾਂ ਜਦੋਂ ਫਿਰ ਸਿਹਤ ਖਰਾਬ ਹੁੰਦੀ ਹੈ, ਫਿਰ ਡਾਕਟਰ ਨੂੰ ਜਾ ਕੇ ਕੀ ਕਹਿੰਦਾ? ਡਾਕਟਰ ਸਾਹਿਬ, ਬਚਾ ਲਓ ਮੈਨੂੰ, ਚਾਹੇ ਦਸ ਲੱਖ ਲੱਗ ਜਾਵੇ, ਚਾਹੇ ਵੀਹ ਲੱਖ ਲੱਗ ਜਾਵੇ। ਉਹ ਸਮਝਦਾਰੀ ਹੈ ਕਿ ਮਿਹਨਤ ਕਰਕੇ ਕਮਾਇਆ ਤਾਂ ਬਾਅਦ ਚੋਂ ਸਿਹਤ ਕਮਾਉਣ ਨੂੰ ਉਹ ਪੈਸਾ ਲਾਇਆ। ਸਮਝਦਾਰੀ ਤਾਂ ਇਹਦੇ 'ਚ ਹੀ ਹੈ ਨਾ ਕਿ ਦੁਕਾਨਦਾਰੀ, ਬਿਜ਼ਨਸ ਜਾਂ ਮਿਹਨਤ ਦੇ ਨਾਲ ਨਾਲ ਆਪਣੀ ਹੈਲਥ ਨੂੰ ਵੀ ਬੈਟਰ ਬਣਾਉਣ ਵਾਲੇ ਰਸਤੇ ਤੇ ਚੱਲੀਏ।